ਮੈਂ ਅੱਜ ਸਕੂਲ ਮੁਖੀ ਹੋਣ ਦੇ ਨਾਤੇ ਬਹੁਤ ਖੁਸ਼ ਹਾਂ ਕਿ ਅਧਿਆਪਕਾਂ ਵੱਲੋਂ ਦਿਖਾਈ ਅੱਜ ਦੀ ਇਸ ਪ੍ਰੋਗਰਾਮ ਬਾਰੇ ਹਰ ਤਰ੍ਹਾਂ ਦੇ ਜਿਹੜੇ ਝਮੇਲੇ ਨੇ, ਉਹਨਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਇੰਨੀ ਮਿਹਨਤ ਔਰ ਇੰਨੀ ਇਮਾਨਦਾਰੀ ਨਾਲ ਔਰ ਇੰਨਾ ਡੈਡੀਕੇਸ਼ਨ ਨਾਲ ਜਿਹੜੀ ਡਿਊਟੀ ਦਿੱਤੀ ਹੈ, ਮੈਂ ਇਹਨਾਂ ਦਾ ਰਿਣੀ ਰਿਣੀ ਧੰਨਵਾਦੀ ਹਾਂ। ਔਰ ਸਾਰੇ ਹੀ ਅਧਿਆਪਕ ਸਾਹਿਬਾਨਾਂ ਨੂੰ ਔਰ ਸਿਖਿਆਰਥੀ ਟੀਚਰ ਸਾਹਿਬਾਨ ਨੂੰ ਸਲੂਟ ਕਰਦਾ ਔਰ ਇਹਨਾਂ ਦੀ ਅੱਜ ਦੇ ਦਿਨ ਦੀ ਦਿੱਤੀ ਹੋਈ ਜਿਹੜੀ ਡਿਊਟੀ ਹੈ, ਉਹਦੇ ਨਾਲ ਮਨ ਹੈ ਜਿਹੜਾ ਉਹ ਗਦਗਦ ਹੋ ਗਿਆ। ਔਰ ਦੂਸਰਾ, ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਤੁਸੀਂ ਪੂਰੇ ਅਨੁਸ਼ਾਸਨ ਦੇ ਵਿੱਚ ਔਰ ਪੂਰੀ ਦ੍ਰਿੜਤਾ ਦੇ ਨਾਲ ਜਿਹੜੇ ਅੱਜ ਦੇ ਇਸ ਪ੍ਰੋਗਰਾਮ ਨੂੰ ਨੇਪਰੇ ਚੜ੍ਹਾਇਆ ਔਰ ਜਿਹੜੇ ਵੀ ਵਿਦਿਆਰਥੀ ਇਹਦੇ ਵਿੱਚ ਸ਼ਾਮਲ ਹੋਏ ਨੇ, ਸਾਰਿਆਂ ਨੂੰ ਮੁਬਾਰਕਬਾਦ। ਔਰ ਜਿਹੜੇ ਜਿੱਤੇ ਨੇ, ਉਹਨਾਂ ਨਾਲੋਂ ਪਹਿਲਾਂ ਜਿਹੜੇ ਹਾਰੇ ਨੇ, ਉਹਨਾਂ ਨੂੰ ਮੁਬਾਰਕਬਾਦ। ਫਿਰ ਜੇਤੂਆਂ ਨੂੰ ਤਹਿ ਦਿਲੋਂ ਜਿਹੜਾ ਹੈਗਾ ਸਲਾਮ ਹੈ ਕਿ ਉਹਨਾਂ ਨੇ ਆਪਣੀ ਪੂਰੀ ਜਿੰਦ ਜਾਨ ਨਾਲ ਇਸ ਕੰਪੀਟੀਸ਼ਨ ਨੂੰ ਜਿੱਤਿਆ, ਕਿਉਂਕਿ ਜਿੱਤ ਹਾਰ ਹੁੰਦੀ ਹੈ। ਦੋ ਘੋਲ ਜੋ ਦੋ ਜਿਹੜੇ ਆਪਣੇ ਖੇਡਣ ਵਾਲੇ ਦੋ ਟੀਮਾਂ ਦੇ ਜਿਹੜੇ ਉਹ ਆਪਸ ਵਿੱਚ ਜੁੜਦੇ ਹੈ, ਲੜਦੇ ਹੈ, ਖੇਡਦੇ ਹੈ ਔਰ ਜਿੱਤ ਤਾਂ ਇੱਕ ਦੀ ਹੋਣੀ ਹੁੰਦੀ ਹੈ, ਪਰੰਤੂ ਜਿੱਤ ਦੇ ਨਾਲ ਹਾਰ ਵੀ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਅੱਗੇ ਕਿਵੇਂ ਵਧਣਾ ਹੈ। ਹਰ ਸਟੈਪ ਦੇ ਉੱਤੇ ਜਿੰਨੀਆਂ ਹਾਰਾਂ ਹੁੰਦੀਆਂ ਨੇ, ਉਹ ਦਿਨੋਂ ਦਿਨ ਵਧੀਆ ਢੰਗ ਨਾਲ ਹੋ ਕੇ, ਜਿਵੇਂ ਆਪਾਂ ਕਹਿੰਦੇ ਹਾਂ, ਹਰ ਰਾਤ ਤੋਂ ਬਾਅਦ ਸਵੇਰ ਆਉਂਦਾ ਹੈ, ਤਾਂ ਹਰ ਰਾਤ ਤੋਂ ਬਾਅਦ ਜਿੱਤ ਯਕੀਨੀ ਹੁੰਦੀ ਹੈ। ਤਾਂ ਕੱਲ੍ਹ ਨੂੰ ਇਸ ਸੰਸਥਾ ਦੇ ਵਿੱਚ ਹੀ, ਕਿਉਂਕਿ ਟਾਈਮ ਕਾਫੀ ਹੋ ਗਿਆ, ਸਾਰੇ ਜੇਤੂਆਂ ਨੂੰ ਇਨਾਮ ਦਿੱਤੇ ਜਾਣਗੇ। ਔਰ ਇੱਕ ਵਾਰ ਸਾਰੇ ਅਧਿਆਪਕ ਸਾਹਿਬਾਨਾਂ ਦਾ ਤੇ ਪਿਆਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ। ਮੁੰਡੇ ਜਾਓ ਸਾਰੇ।